ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ katha ਬਹੁਤ ਹੀ ਵਧੀਆ katha ਹੈਗੀ ਹੈ, ਮੈਨੂੰ ਬਹੁਤ ਪਸੰਦ ਹੈ। ਕਦ ਤੋਂ ਪਸੰਦ ਹੈ, ਉਹ ਤੁਸੀਂ katha ਜਦੋਂ ਸੁਣੋਗੇ ਤੁਹਾਨੂੰ ਯਕੀਨਨ ਪਤਾ ਚੱਲ ਜਾਏਗਾ। katha ਦੇ ਵਿੱਚ ਜ਼ਿੰਦਗੀ ਦਾ ਇੱਕ ਬਹੁਤ ਅਹਿਮ ਸਬਕ ਵੀ ਸੰਤ ਸਿੰਘ maskeen ji ਦੇ ਰਹੇ ਨੇ। katha ਜਿਹੜੀ ਹੈ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਤੇ ਹਜ਼ਰਤ ਇਮਾਮ ਹੁਸੈਨ ਦੇ ਹਵਾਲੇ ਤੋਂ ਹੈ ਵੈ। ਸੋ ਚੱਲ ਕੇ katha ਸੁਣਨੇ ਆ। ਮੁਖਤਸਰ ਜ਼ਰੂਰ ਹੈ ਲੇਕਿਨ ਸਬਕ ਬਹੁਤ ਵੱਡਾ ਹੈਗਾ ਵੈ। ਸੋ ਰਿਕੁਐਸਟ ਹੈ ਸਾਰਿਆਂ ਵੀਰਾਂ ਭੈਣਾਂ ਭਰਾਵਾਂ ਅੱਗੇ ਕਿ katha ਨੂੰ ਪੂਰਾ ਜ਼ਰੂਰ ਸੁਣਿਓ ਤਾਂ ਕਿ ਜਿਹੜਾ ਸਬਕ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ, ਤੁਹਾਨੂੰ ਇਸ katha ਦਾ ਕੋਈ ਫਾਇਦਾ ਹੋ ਸਕੇ। ਸੋ ਚੱਲ ਕੇ katha ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਇੱਕ ਛੋਟੀ
ਪਿਆਰੀ katha ਸੀਗੀ ਔਰ ਜਿਸ ਤਰ੍ਹਾਂ ਸੰਤ ਸਿੰਘ maskeen ji ਨੇ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਤੇ ਹਜ਼ਰਤ ਇਮਾਮ ਹੁਸੈਨ ਦਾ ਹਵਾਲਾ ਦੇ ਕੇ ਬਿਆਨ ਕੀਤੀ ਹੈ, ਉਹ ਨਾਕਾਬਲੇ ਬਿਆਨ ਸੀਗੀ। ਮੈਂ ਹੋਰ ਵੀ katha ਦੇ ਵਿੱਚ ਇਸੇ ਤਰ੍ਹਾਂ ਸੰਤ ਸਿੰਘ maskeen ji ਨੂੰ ਸੁਣਿਆ, ਜਦੋਂ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਜਿਹੜੇ ਕਿ ਸਾਡੇ ਆਖਰੀ ਨਬੀ ਹੈ, ਸਾਨੂੰ ਆਪਣੀ ਜਾਨਾਂ ਤੋਂ ਵੀ ਜ਼ਿਆਦਾ ਪਿਆਰੇ ਨੇ, ਉਹਨਾਂ ਦਾ ਜ਼ਿਕਰ ਕਰਦੇ ਆ, ਬਹੁਤ ਅੱਛਾ ਲੱਗਦਾ ਹੈਗਾ ਵੈ। ਔਰ ਜਿਸ ਇਹਤਰਾਮ ਤੇ ਅਕੀਦਤ ਦੇ ਨਾਲ ਜ਼ਿਕਰ ਕਰਦੇ ਨੇ, ਉਹ ਸੁਣ ਕੇ ਹੋਰ ਵੀ ਜ਼ਿਆਦਾ ਅੱਛਾ ਲੱਗਦਾ ਹੈਗਾ ਵੈ। ਜਿਸ ਤਰ੍ਹਾਂ ਦੀ ਉਹਨਾਂ ਦੀ ਸ਼ਖਸੀਅਤ ਹੈ, ਬਿਲਕੁਲ ਉਸੇ ਤਰ੍ਹਾਂ ਬਿਆਨ ਕਰਦੇ ਹੈਗੇ ਆ, ਜਿਹੜੇ ਕਿ ਸੱਚੇ ਸੀਗੇ, ਸਾਦਕ ਤੇ ਅਮੀਨ ਦੇ ਨਾਂ ਤੋਂ ਮਸ਼ਹੂਰ ਸੀਗੇ। ਔਰ ਇਹ ਚੀਜ਼ਾਂ ਸੰਤ ਸਿੰਘ maskeen ji ਉਹਨਾਂ ਦੀ ਜ਼ਾਤ ਦੇ ਹਵਾਲੇ ਨਾਲ ਜ਼ਰੂਰ ਬਿਆਨ ਕਰਦੇ ਹੈਗੇ ਆ। ਦੂਸਰਾ ਜਿਹੜਾ katha ਦੇ ਵਿੱਚ ਇੱਕ ਸਬਕ ਸੀਗਾ, ਸਬਕ ਬੜਾ ਹੀ ਵਧੀਆ ਸੀਗਾ ਕਿ ਅਗਰ ਸਾਡੇ ਵਰਗੇ ਬੰਦਿਆਂ ਕੋਲ ਕੁਛ ਨੌਲੇਜ ਆ ਜਾਂਦਾ ਹੈਗਾ ਵਾ, ਜਿਹੜੇ ਕਿ ਸੁਣ ਸੁਣਾ ਕੇ ਕਹਿ ਲਵੋ ਆਇਆ ਹੁੰਦਾ ਜਾਂ ਕੁਛ ਪੜ੍ਹਨੇ ਦੇ ਨਾਲ, ਜਦੋਂ ਅਗਰ ਕੋਈ ਦੋ ਚਾਰ ਗੱਲਾਂ ਪਤਾ ਲੱਗ ਜਾਂਦੀਆਂ ਦੀਨ ਦੇ ਹਵਾਲੇ ਨਾਲ, ਦੁਨੀਆ ਦੇ ਹਵਾਲੇ ਨਾਲ, ਤੇ ਉਹਨਾਂ ਨੂੰ ਇਹ ਨਹੀਂ ਹੈ ਕਿ ਅਗਲਿਆਂ ਦੇ ਉੱਤੇ ਮੁਸੱਲਤ ਕਰ ਦੇਣਾ ਹੈ, ਉਹ ਕਰ ਕਰਕੇ ਅਗਲਿਆਂ ਦੀ ਜ਼ਿੰਦਗੀ ਜਿਹੜੀ ਹੈ ਅਜ਼ਾਬ ਬਣਾ ਦੇਣੀ ਹੈ, ਬਲਕਿ ਉਸ ਗੱਲਾਂ ਨੂੰ ਹਜ਼ਮ ਕਰ ਲੈਣਾ ਚਾਹੀਦਾ। ਹਜ਼ਮ ਕਿਸ ਤਰ੍ਹਾਂ ਕਰਨਾ ਹੈ ਕਿ ਤੁਸੀਂ ਉਸ ਦਾ ਦੂਸਰਿਆਂ ਨੂੰ ਦੱਸੋ, ਉਸ ਇਲਮ ਦੇ ਬਾਰੇ ਤੁਸੀਂ ਦੂਸਰਿਆਂ ਨੂੰ ਜ਼ਰੂਰ ਦੱਸੋ, ਲੇਕਿਨ ਤਰੀਕਾ ਐਸਾ ਹੋਵੇ ਕਿ ਅਗਲੇ ਦੀ ਦਿਲ ਆਜ਼ਾਰੀ ਨਾ ਹੋਵੇ, ਅਗਲੇ ਨੂੰ ਦੁੱਖ ਤਕਲੀਫ ਨਾ ਹੋਵੇ, ਇੱਕ ਅਗਲੇ ਨੂੰ ਤੁਹਾਡੀ ਗੱਲ ਸੁਣ ਕੇ ਰਸ ਆਵੇ, ਆਨੰਦ ਆਵੇ ਤੇ ਉਹ ਆਪਣੇ ਆਪ 'ਚ ਬਦਲਾਓ ਲਿਆਉਣ ਦੀ ਕੋਸ਼ਿਸ਼ ਕਰੇ। ਇਸ ਅੰਦਾਜ਼ ਦੇ ਨਾਲ ਉਹ ਜਿਹੜਾ ਆਪਣਾ ਇਲਮ ਹੈ ਉਹ ਅਗਲੇ ਤੱਕ ਪਹੁੰਚਾਵੋ, ਨਾ ਕਿ ਐਡਾ ਸਖਤ ਰਵੱਈਏ ਨਾਲ ਪਹੁੰਚਾਵੋ। ਇਸ ਤਰ੍ਹਾਂ ਦੇ ਅਲਫਾਜ਼ ਇਸਤੇਮਾਲ ਕਰੋ ਕਿ ਅਗਲੇ ਦੀ ਦਿਲ ਆਜ਼ਾਰੀ ਹੋਵੇ ਔਰ ਉਹ ਤੁਹਾਡੀ ਗੱਲ ਦਾ ਇੱਕ ਪੋਜ਼ੀਟਿਵ ਤਰੀਕੇ ਨਾਲ ਲੈਣ ਦੀ ਬਜਾਏ ਉਹ ਨੈਗੇਟਿਵ 'ਚ ਲੈ ਜਾਵੇ ਔਰ ਜਿਹੜੀ ਉਹਦੇ 'ਚ ਬੁਰਾਈ ਹੈਗੀ ਆ ਉਹ ਮਜ਼ੀਦ ਹੋਰ ਪੱਕੀ ਹੋ ਜਾਵੇ, ਇਹ ਸੋਚ ਕੇ ਕਿ ਮੈਂ ਨਹੀਂ ਚੰਗਾ ਹੈਗਾ ਜਾਂ ਇਹਦੇ ਮੇਰੇ ਬਾਰੇ ਇਹ ਖਿਆਲਾਤ ਹੈ ਤੇ ਮੈਂ ਇਹਨੂੰ ਆਪਣੇ ਆਪ 'ਚੋਂ ਨਹੀਂ ਕੱਢਣਾ ਹੈਗਾ। ਸੋ ਅਗਰ ਅਸੀਂ ਬਦਲਾਓ ਲਿਆਉਣਾ ਚਾਹੁੰਦੇ ਹਾਂ ਜਾਂ ਜਿਹੜਾ ਸਾਡੇ ਕੋਲ ਇਲਮ ਹੈ ਉਹਨੂੰ ਚਾਹੁੰਦੇ ਹਾਂ ਕਿ ਦੂਸਰੇ ਉਹ ਤੋਂ ਫਾਇਦਾ ਚੁੱਕਣ, ਤੇ ਹਮੇਸ਼ਾ ਮੌਕੇ ਦੀ ਮੁਨਾਸਬਤ ਨਾਲ ਗੱਲ ਕੀਤੀ ਜਾਵੇ। ਔਰ ਦੂਸਰਾ ਇਹ ਹੈ ਕਿ ਉਸ ਨੂੰ ਇਸ ਅੰਦਾਜ਼ ਨਾਲ ਜਿਹੜਾ ਵਾ ਅਗਲੇ ਬੰਦੇ ਤੱਕ ਪਹੁੰਚਾਇਆ ਜਾਵੇ ਕਿ ਅਗਲਾ ਨਾ ਸਿਰਫ ਤੁਹਾਡੀ ਗੱਲ ਸੁਣ ਕੇ ਤੁਹਾਡੀ ਗੱਲ ਤੋਂ ਸਹਿਮਤ ਕਰੇ, ਬਲਕਿ ਆਪਣੇ ਅੰਦਰ ਤਬਦੀਲੀ ਵੀ ਲਿਆਵੇ ਤੇ ਆਪਣੀ ਉਹ ਬੁਰਾਈ ਨੂੰ ਵੀ ਖਤਮ ਕਰੇ ਔਰ ਜਿਹੜਾ ਤੁਸੀਂ ਉਹਨੂੰ ਇਲਮ ਦਿੱਤਾ ਵਾ ਉਹ ਤੋਂ ਫਾਇਦਾ ਵੀ ਹਾਸਲ ਕਰੇ। ਵੀਰੋ, ਤੁਹਾਡਾ ਇਸ katha ਬਾਰੇ ਕੀ ਖਿਆਲ ਸੀਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।